ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਆ ਵੀਰੋ? ਉਮੀਦ ਕਰਨੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਫਨੀ ਤੇ ਬੜੀ ਅੱਛੀ ਵੀਡੀਓ ਲੈ ਕੇ ਆ ਰਹੇ ਹਾਂ ਸਾਡੀ ਦਾਦੀ ਮਾਂ ਦੀ। ਦਾਦੀ ਮਾਂ, ਆਈ ਲਵ you. ਦਾਦੀ ਮਾਂ ਬਿਲਕੁਲ ਮੇਰੀ ਨਾ ਨਾਨੀ ਵਰਗੀ ਲੱਗਦੀ ਹੈ, ਬਿਲਕੁਲ ਦਾਦੀ ਮਾਂ ਦੀ ਸ਼ਕਲ ਮੇਰੀ ਨਾਨੀ ਵਰਗੀ ਲੱਗਦੀ ਹੈ।
ਅੱਛਾ, ਤੂੰ ਵੀ ਆਪਣੇ ਬਚਪਨ ਤੋਂ ਲੱਗ ਕੇ ਹੁਣ ਤੱਕ।
ਤੇ ਨਾਨੀ ਮੈਂ ਆਪਣੇ ਨੂੰ ਬਹੁਤ ਪਿਆਰ ਕਰਦੀ ਸੀ ਤੇ ਇਸ ਲਈ ਮੈਂ
ਅੱਛਾ, ਨਾਨੀ ਕੋਲ ਜਾਣਾ ਹੀ?
ਤੇ
ਨਾਨੀ ਨਾਨੀ ਫੌਤ ਹੋ ਚੁੱਕੀ, ਮੈਂ ਪੁੱਛਣ ਡਿਆ ਵੀ ਨਾਨੀ ਕੋਲ ਜਾਣਾ ਈ?
ਨਹੀਂ ਨਾ,
ਯਾਦ ਹੁੰਦੀ ਹੈ ਤੇ ਦੱਸ ਜਾਣਾ ਈ ਤੇ।
ਨਾਨੀ ਨੂੰ ਅਸੀਂ ਪਿਆਰ ਕਰਨੇ ਆ ਤੇ ਕਰਦੇ ਹੀ ਹਮੇਸ਼ਾ ਰਵਾਂਗੇ, ਪਰ ਜਾਣ ਦੀ ਹਜੇ ਮੇਰੀ ਨਾ ਉਹ ਉਮਰ ਨਹੀਂ ਆਈ ਹੈਗੀ।
ਅੱਛਾ, ਮੈਂ ਕੀ ਪੁੱਛ ਰਿਹਾ?
ਤੇ ਮਾਸ਼ਾਅੱਲਾ ਸਾਡੀ ਦਾਦੀ ਦੀਆਂ ਬਹੁਤ ਅੱਛੀਆਂ ਵੀਡੀਓ ਬਣਾਉਂਦੀਆਂ ਸਾਡੀ ਦਾਦੀ ਅੰਮਾ। ਅਸੀਂ ਬਹੁਤ ਇਹਨਾਂ ਨੂੰ ਪਸੰਦ ਕਰਦੇ ਹਾਂ, ਬਹੁਤ ਲਾਈਕ ਕਰਦੇ ਹਾਂ, ਦਾਦੀ ਪੋਤਰਿਆਂ ਨੂੰ ਬਹੁਤ ਪਿਆਰ ਕਰਨੇ ਆ।
ਇੱਦਾਂ ਹੀ, ਬਿਲਕੁਲ ਇੱਦਾਂ ਹੀ। ਬਚਪਨ ਤੋਂ ਲੱਗ ਕੇ ਨਾ ਹੁਣ ਤੱਕ ਸੀ I D ਵਹਿੰਦੇ ਆ ਰਹੇ ਹਾਂ ਆਪਾਂ।
ਹੂੰ ਸੀ I D ਵੇਂਦੇ ਆ ਵਾਕਈ ਬਹੁਤ ਪਸੰਦ ਕਰਦੀ ਸੀ ਮੈਂ ਸੀ I D ਨੂੰ।
ਹੈਂ, ਤੂੰ ਵੀ ਦੇਖੇ ਦੇ ਹੋਣੇ ਆ, ਮੈਂ ਵੀ ਦੇਖੇ ਆ। ਹੁਣ ਆਪਣੇ ਬੱਚੇ ਵੀ ਅੱਗੋਂ ਦੇਖਦੇ ਆ ਸੀ I D drama ਹੈ।
C I D ਵੇਖਦੇ ਆ, ਹਾਂ ਬਹੁਤ।
ਉਹਦੇ ਇੰਨੇ ਸੀਜ਼ਨ ਆ ਗਏ ਆ, ਇੰਨੀਆਂ ਐਪੀਸੋਡਾਂ ਆ ਗਈਆਂ ਨੇ। ਅੱਛਾ, ਇਹ ਦਾਦੀ ਅੰਮਾ ਦੀ ਸੀ I D ਅੱਜ ਵੇਖਣ ਲੱਗੇ ਆ।
ਅੱਛਾ
ਇਹ ਸੀ I D 'ਚ ਕੀ ਕਰਦੇ ਨੇ? ਹੈਂ,
ਅੱਛਾ ਅੱਛਾ ਹਾਂ, ਅੱਛਾ, ਅੱਜ ਅਸੀਂ ਉਹ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਦਾਦੀ ਅੰਮਾ ਸੀ I D ਬਣੇ ਨੇ।
ਸੀ I D ਬਣੇ ਨੇ ਐਪੀਸੋਡ ਵਨ।
ਮੈਂ ਵੀ ਕਹਾਂ ਵਿੱਚ ਇਹ ਵੀਡੀਓ ਦੇ ਵਿੱਚ ਸੀ I D ਕਿੱਥੋਂ ਆ ਰਹੀ ਹੈ ਨਾ, ਸੀ I D ਤੇ ਯਾਦ ਆ ਰਹੀ ਹੈ।
ਚੱਲ ਵੇਖਦੇ ਆ ਵੀਡੀਓ ਸੀ I D.
ਦਾਦੀ ਸੀ I D.
ਦਾਦੀ
ਬੇਬੇ, ਕਿੰਨਾ ਟਾਈਮ ਹੋ ਗਿਆ ਆਪਣੇ ਕੋਲੇ ਕੋਈ ਕੇਸ ਨਹੀਂ ਆਇਆ।
ਅੱਗੇ ਤਾਂ ਕੋਈ ਕੇਸ ਵੀ ਆ ਜਾਂਦਾ ਸੀ, ਹੁਣ ਕੋਈ ਕੇਸ ਵੀ ਨਹੀਂ ਆਉਂਦਾ, ਕੋਈ ਚਾਰ ਪੈਸੇ ਬਣ ਜਾਂਦੇ ਸੀ। ਮੈਨੂੰ ਤਾਂ ਆਪ ਬਹੁਤ ਟਾਈਮ ਹੋ ਗਿਆ ਖੱਖੜੀਆਂ ਖਾਦੇ ਨੂੰ।
ਆ ਬੇਬੇ, ਸੱਚੀ ਗੱਲ ਆ, ਮੈਂ ਤੇ ਆਪ ਚੰਡੀਗੜ੍ਹ ਜਾਣ ਤੋਂ ਬੈਠਾ ਵਾਂ।
ਖੱਖਰੀਆਂ।
ਅੱਗੇ ਕੋਈ ਕੇਸ ਆ ਜਾਂਦਾ ਸੀ, ਚਾਰ ਪੈਸੇ ਬਣ ਜਾਂਦੇ, ਹੁਣ ਤੱਕ ਕਿੰਨਾ ਟਾਈਮ ਹੋ ਗਿਆ ਮੈਂ ਚੰਡੀਗੜ੍ਹ ਵੀ ਨਹੀਂ ਗਿਆ ਗਾ।
ਛੱਡ ਤੇ ਚੰਡੀਗੜ੍ਹ ਦਾ ਨਾਂ ਲਿਆ ਤਾਂ ਤੈਨੂੰ ਚੰਡੀਗੜ੍ਹ ਦੀ ਅੱਗ ਲੱਗ ਰਹੀ ਹੈ।
ਆਇਆ ਆਇਆ ਕੇਸ ਆਇਆ।
ਹੈਲੋ, ਹਾਂਜੀ, ਸੀ I D. ਅੱਛਾ, ਓਕੇ। ਬੇਬੇ, ਕੇਸ ਆਇਆ।
ਉਰੇ ਮੈਨੂੰ ਫੜਾ, ਮੈਂ ਗੱਲ ਕਰਾਂ।
ਆਹੋ, ਪ੍ਰਧਾਨ।
ਹੈਲੋ, ਅੱਛਾ, ਲਾਸ਼, ਓ ਮਾਈ ਗੋਡ, ਮੈਂ ਬਸ ਆ ਗਈ ਆਪਣੀ ਟੀਮ ਦੇ ਨਾਲ, ਬਸ ਪਹੁੰਚਣ ਵਾਲੇ ਆ।
ਓਏ,
ਆ ਗਏ, ਆ ਗਏ, ਆ ਗਏ।
ਆ ਗਿਆ, ਆ ਗਿਆ।
ਇਹਦਾ ਮਤਲਬ ਸਮਝ ਗਿਆ?
ਕੀ ਬੇਬੇ?
ਆਪਾਂ ਨੂੰ ਨਵਾਂ ਕੇਸ ਆ ਗਿਆ।
ਹਾਂ।
ਤੇ ਕੱਢ ਆਪਣੀ ਸਕਾਰਪੀਓ।
ਸਕਾਰਪੀਓ, ਸਕਾਰਪੀਓ
ਇਹ ਕੀ ਸ਼ੈ ਹੈ?
ਬੇਬੇ, ਮੈਨੂੰ ਲੱਗਦਾ ਆਪਣੀ ਸਕਾਰਪੀਓ 'ਚ ਤੇਲ ਖਤਮ ਹੋ ਗਿਆ ਵਾ।
ਸਕੂਟੀ।
ਤੂੰ ਮੇਰੀ ਬੇਇੱਜ਼ਤੀ ਕਰਾਈ ਜਾਇਆ ਕਰਨੀ ਹੈ। ਚੁੱਕ ਚੱਕ ਲਾ ਕੇ ਵੇਖ ਲੈ, ਖਰੋ ਸਟਾਰਟ ਹੋਈ ਜਾਵੇ।
ਬੇਬੇ, ਮੈਂ ਕੋਸ਼ਿਸ਼ ਕਰਦਾ।
ਕਰੋ।
ਹੋ ਗਈ।
ਚੱਲ ਚੰਗਾ ਹੋ ਗਿਆ।
ਚਲਾਓ, ਚੱਲੀਏ।
ਚਲੋ।
ਚੱਲੀਏ। ਕੇਸ ਬੇਬੇ ਅੱਜ ਸੋਲਵ ਕਰ ਹੀ ਦੇਣਾ ਆਪਾਂ।
ਚੰਗਾ ਚੰਗਾ, ਖਰਾ ਆਪਾਂ ਜਾਂਦੇ ਨੂੰ ਕੇਸ ਆ ਹੀ ਜਾਵੇ।
ਆ ਬੇਬੇ, ਹਾਊਸ ਨੰਬਰ ਸੱਤ ਮੈਨੂੰ ਆਹੀ ਲੱਗਦਾ ਆ।
ਇਹਦਾ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਉਹ ਕਰ ਜਿੱਥੋਂ ਆਪਾਂ ਨੂੰ ਫੋਨ ਆਇਆ ਸੀ। ਹੈਲੋ।
ਆ ਬੇਬੇ, ਪੱਕਾ ਇਹੀ ਘਰ ਆ ਨਾ?
ਹਾਂ ਹਾਂ, ਜਿੱਥੋਂ ਆਪਾਂ ਨੂੰ ਫੋਨ ਆਇਆ ਸੀ।
ਆ ਹਾਂਜੀ ਭੈਣ ਜੀ, C I D ਚ ਫੋਨ ਤੁਸੀਂ ਕੀਤਾ ਸੀ?
ਹਾਂਜੀ, ਅਸੀਂ ਕੀਤਾ ਸੀ।
ਆ ਕਿੱਥੇ ਆ ਲਾਸ਼?
ਲਾਸ਼ ਨਹੀਂ, ਲੈਸ਼।
ਲੈਸ਼?
ਲੈਸ਼।
ਹਾਂਜੀ, ਸੂਟ ਤੇ ਲਾਉਣ ਵਾਲੀ ਲੈਸ਼।
ਲਾਸ਼ ਕੇ ਲੈਸ਼?
ਮੈਂ ਸੂਟ ਸੀਂਦੀ ਪਈ ਸੀ, ਵਿੱਚੋਂ ਪਿਆਸ ਲੱਗੀ, ਪਾਣੀ ਪੀਣ ਚਲੀ ਗਈ ਤੇ ਆਉਂਦਿਆਂ ਨੂੰ ਲੈਸ਼ ਹੀ ਗਾਇਬ ਹੋ ਗਈ।
ਹੂੰ ਸਾਡੀ ਬੇਬੇ ਐਡੀ ਵੱਡੀ ਅਫਸਰ ਆ C I D ਚ ਤੇ ਹੁਣ ਤੁਹਾਡੀ ਲੈਸ਼ ਲੱਭੂਗੀ?
ਹਾਂ।
ਬੇਬੇ ਵੇ ਕੀ ਗੱਲਾਂ ਕਰਦੇ ਆ, ਜ਼ਮਾਨਾ ਕੀ ਆ ਗਿਆ ਵਾ।
ਤੂੰ ਬਾਜਾ ਚੁੱਪ ਕਰ ਜਾ, ਮਸਾਂ ਤਾਂ ਕੇਸ ਆਇਆ, ਚਾਰ ਪੈਸੇ ਬਣਨ ਲੱਗੇ ਆ। ਉਹ ਛੱਡ ਤੋਂ ਭੋਲੀ ਭਾਲੀ ਲੱਗਦੀ, ਆਪਾਂ ਨੂੰ ਠੱਗ ਲੈਣਾ।
ਜੀ ਤੁਸੀਂ ਕੀ ਘੁਸਰ ਮੁਸਰ ਕਰਦੇ ਪਏ ਹੋ?
ਉਹ ਨਾ ਨਾ ਭੈਣ ਜੀ, ਕੁਛ ਨਹੀਂ ਕੁਛ ਨਹੀਂ, ਅਸੀਂ ਤਾਂ ਆਪਦੀ ਡਿਸਕਸ ਕਰਦੇ ਪਏ। ਅਸੀਂ ਕਿਹਾ ਕੋਈ ਕੇਸ ਵੱਡਾ ਛੋਟਾ ਨਹੀਂ ਹੁੰਦਾ, ਬੰਦੇ 'ਚ ਜਜ਼ਬਾ ਹੋਣਾ ਚਾਹੀਦਾ ਕੇਸ ਨੂੰ ਸੋਲਵ ਕਰਨ ਦਾ।
ਆਹੋ।
ਅਸੀਂ ਅੱਜ ਹੀ ਤੁਹਾਨੂੰ ਤੁਹਾਡੀ ਲੈਸ਼ ਲੱਭ ਕੇ ਦੇਵਾਂਗੇ। ਕਿਉਂ ਬੇਬੇ?
ਆਹੋ।
ਹਾਂ, ਕੁਛ ਸਮਝਿਆ ਹਰਮਨ?
ਕੀ ਬੇਬੇ?
ਇਹਨਾਂ ਦੇ ਕਿੰਨੇ ਕੁੱਤੇ ਬਿੱਲੇ ਰੱਖੇ ਆ, ਇਹਨਾਂ ਦੇ ਕੁੱਤਿਆਂ ਬਿੱਲਿਆਂ ਨੇ ਕਿਸੇ ਨੇ ਲੈਸ਼ ਦੀ ਚੋਰੀ ਕੀਤੀ ਹੋਣੀ ਆ।
ਹੂੰ ਸਹੀ ਗੱਲ ਆ ਬੇਬੇ, ਮੈਂ ਵੀ ਇਹੀ ਸੋਚ ਰਿਹਾ ਸੀ।
ਹਾਂ।
ਆਲੂ ਪਾਣੀ ਪੀਓ ਤੇ ਕੰਮ ਤੇ ਲੱਗੋ।
ਸੋ ਹਾਂਜੀ ਭੈਣ ਜੀ, ਜਿੱਥੋਂ ਲੈਸ਼ ਚੋਰੀ ਹੋਈ ਆ ਮੈਨੂੰ ਉਸ ਜਗ੍ਹਾ ਬਾਰੇ ਪੂਰੀ ਜਾਣਕਾਰੀ ਦਿਓ। ਤੁਸੀਂ ਉਦੋਂ ਕਿੱਥੇ ਸੀ ਤੇ ਕੌਣ-ਕੌਣ ਤੁਹਾਡੇ ਗਿਆ ਬਾਅਦ ਇੱਥੇ ਆਇਆ ਤੇ ਕੀ ਕੀ ਭਾਣਾ ਵਰਤਿਆ, ਸਭ ਕੁਝ ਮੈਨੂੰ ਜਾਣਕਾਰੀ ਦਿਓ।
ਮੈਂ ਜੀ ਇੱਥੇ ਬੈਠੀ ਕੱਪੜੇ ਸੀ ਰਹੀ ਸੀਗੀ, ਸੀਂਦੀ ਸੀਂਦੀ ਨੂੰ ਮੈਨੂੰ ਪਿਆਸ ਲੱਗੀ, ਅੰਦਰੋਂ ਮੈਂ ਪਾਣੀ ਪੀਣ ਗਈ, ਪਾਣੀ ਪੀ ਕੇ ਜਦੋਂ ਵਾਪਸ ਆਈ ਤੇ ਲੈਸ਼ ਗਾਇਬ ਸੀ।
ਹਾਂਜੀ।
ਮਾਈ ਗੋਡ, ਇਹਦਾ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਲੈਸ਼ ਚੋਰੀ ਹੋ ਗਈ।
ਕੋਈ ਨਾ ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਸਾਡੀ ਬੇਬੇ ਮੇਨ ਅਫਸਰ ਆ, ਬੇਬੇ 'ਚ ਜਜ਼ਬਾ ਬਹੁਤ ਆ,
ਦਾਦੀ C I D ਦੀ ਫੀਸਰ ਵੇਖ ਲੈ।
ਲੈ ਹੋ ਜੇ ਡਲ ਚ ਪਾਈ ਸੀ।
ਬੇਬੇ ਨੇ ਜਿਹੜੇ ਕੰਮ ਨੂੰ ਹੱਥ ਪਾਇਆ ਪੂਰਾ ਕਰਕੇ ਛੱਡਿਆ।
ਆਹੋ, ਲੈ ਤਾਂ ਉਹੀ ਹੋਣੀ ਹੈ।
ਸੋ ਭੈਣ ਜੀ ਤੁਸੀਂ ਦੱਸੋ ਆਪਣੀ ਜਿਹੜੀ ਲੈਸ਼ ਸੀ ਕਿਹੜੇ ਰੰਗ ਦੀ ਸੀ, ਕਿੰਨੇ ਮੀਟਰ ਦੀ ਸੀ
ਹੈਗੀ ਸੀ ਉਹ ਗੁਲਾਬੀ ਤੇ ਗੋਲਡਨ ਕਲਰ ਦੀ ਸੀਗੀ,
ਉਧਰ ਚ ਡਲ ਚ ਪਾਈ ਆ।
ਤੇ ਕਿੰਨੇ ਮੀਟਰ ਦੀ ਸੀ?
ਹੋਣੀ ਹੈ ਚਾਰ ਪੰਜ ਮੀਟਰ ਦੀ।
ਚੋਰ ਕੋਈ ਨਾ ਕੋਈ ਸੁਰਾਗ ਤੇ ਜ਼ਰੂਰ ਛੱਡ ਕੇ ਗਿਆ ਹੋਊਗਾ। ਕੋਈ ਨਾ ਭੈਣ ਜੀ, ਮੈਂ ਕਰਦਾ। ਚੋਰ ਇਧਰੋਂ ਆਇਆ ਹੋਊਗਾ।
ਵੇ ਭਾਈ ਰੱਖ ਪੰਜਾਹ ਰੁਪਈਏ ਇੱਥੇ ਮੇਰੇ ਪਏ ਸੀ ਜਿਹੜੇ ਜੇਬ 'ਚ ਪਾਏ ਆ।
ਭੈਣ ਜੀ ਉਹ ਤੇ ਮੈਂ ਚੈੱਕ ਕਰ ਰਿਹਾ ਸੀ ਨੋਟ ਸਹੀ ਆ ਕਿ ਗਲਤ ਆ, ਕਿਤੇ ਕਈ ਵਾਰੀ ਨਕਲੀ ਨੋਟ ਆ ਜਾਂਦਾ ਨਾ।
ਨਹੀਂ ਇਹ ਸਹੀ ਹੈ, ਇਹ ਸਹੀ ਹੈ, ਮੈਂ ਰੀਲਾਂ ਰੂਲਾਂ ਲਿਆਉਣ ਵਾਸਤੇ ਹੀ ਰੱਖਿਆ ਮਸ਼ੀਨ ਦੇ ਵਿੱਚ।
ਹਾਂਜੀ ਤੁਸੀਂ ਤੇ ਗੁੱਸਾ ਹੀ ਕਰ ਗਏ ਹੋ। ਬੇਬੇ ਮੈਨੂੰ ਤੇ ਕੋਈ ਸਮਝ ਨਹੀਂ ਆ ਰਹੀ, ਤੂੰ ਕਰ ਕੋਈ ਹੱਲ।
ਆਪਾਂ ਦਸਾਂ ਵੀਹਾਂ ਲੈ ਕੇ ਲੈਸ਼ ਤੇ ਉਹਨਾਂ ਦੇ ਮੱਥੇ ਮਾਰ ਕੇ ਇਹਨਾਂ ਤੋਂ ਪੈਸੇ ਵਾਹਵਾ ਸਾਰੇ ਲੈ ਲਾਂਗੇ।
ਵੀਹਾਂ ਦੀ ਲੈਸ ਲੈ ਕੇ ਤੇ।
ਲਾ ਲਾਈਏ ਕੋਈ ਜੁਗਾੜ ਫਿਰ?
ਹਾਂ,
ਬੇਬੇ, ਘਰ ਵੀ ਤਕੜਾ ਜਿਹਾ ਹੀ ਲੱਗਦਾ। ਘੱਟੋ ਘੱਟ ਇਹਨਾਂ ਤੋਂ ਆਪਾਂ ਚਾਰ ਪੰਜ ਸੌ ਰੁਪਈਆ ਲਵਾਂਗੇ।
ਨਹੀਂ, ਪੈਸੇ ਵੱਧ ਲਵਾਂਗੇ, ਦਸ ਪੰਦਰਾਂ ਹਜ਼ਾਰ ਤਾਂ ਲਵਾਂਗੇ।
ਓਏ
ਬੇਬੇ, ਦਸ ਪੰਦਰਾਂ ਹਜ਼ਾਰ ਦਾ ਤੇ ਸੂਟ ਆ ਜਾਂਦਾ ਹੈ।
ਨਹੀਂ ਲਵਾਂਗੇ ਆਪਾਂ।
ਜੈ ਜੈ ਲਾ ਲਾ, ਚੱਲ ਦੋ ਤਿੰਨ ਹਜ਼ਾਰ ਠੀਕ ਆ ਬੇਬੇ।
ਨਹੀਂ, ਇੰਨੇ ਬਥੇਰੇ। ਨਹੀਂ,
ਬੇਬੇ, ਆਪਣੇ ਕੋਲੇ ਤਾਂ ਦਸ ਵੀਹ ਰੁਪਈਏ ਲੈਸ਼ ਲਈ ਵੀ ਨਹੀਂ ਹੈਗੇ।
ਆਪਾਂ ਇਹਨਾਂ ਤੋਂ ਉਧਾਰੀ ਫੜ ਲਾਂਗੇ, ਮੁੜ ਕੇ ਮੋੜ ਦਿਆਂਗੇ।
ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਕਰਦੇ ਕੋਈ ਹੱਲ।
ਕੋਈ ਹੱਲ ਕਰੋ ਮਸਲਾ। ਹੁਣ ਵੀਹ ਪੱਚੀ ਹਜ਼ਾਰ ਦਾ ਮੇਰਾ ਸੂਟ ਆ, ਸਾਡੀ ਰਿਸ਼ਤੇਦਾਰੀ ਚੋਂ ਵਿਆਹ ਵਾ, ਇਹ ਤਾਂ ਮੈਂ ਪਾ ਕੇ ਜਾਣਾ।
ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਮਸਲਾ ਹੱਲ ਹੋ ਜਾਊਗਾ। ਤੇ ਮਾੜੇ ਜਿਹੇ ਵੀਹ ਕੁ ਰੁਪਈਏ ਦਿਆ ਜੀ।
ਕਿਉਂ, ਵੀਹ ਰੁਪਏ ਕੀ ਕਰਨੇ ਤੁਸੀਂ?
ਅਫਸਰ ਠੰਡਾ ਠੁੰਡਾ ਪੀਣਗੇ, ਫੇਰ ਹੀ ਦਿਮਾਗ ਕੰਮ ਕਰੂਗਾ।
ਤੇ ਠੰਡਾ ਪਾਣੀ ਦਾ ਪਿਆਤਾ ਤੁਹਾਨੂੰ।
ਭੈਣ ਜੀ, ਜ਼ਰੂਰੀ ਆ ਮਾੜਾ ਜਿਹਾ, ਉਹਨਾਂ ਦੇ ਬਿਨਾਂ ਦਿਮਾਗ ਨਹੀਂ ਚੱਲਦਾ ਸਾਡੇ ਮੈਮ ਦਾ।
ਲੈ ਲੈਸ ਤਾਂ ਆ ਰਹੀ।
ਓਏ
ਲੈ ਬੇਬੇ, ਲੈਸ਼ ਤੇ ਲੱਭ ਗਈ। ਹਾਂ ਬੇਬੇ।
ਦੇਖਿਆ।
ਇਹ ਤਾਂ ਆਪਾਂ ਨੂੰ ਹੀ ਘਾਟਾ ਪੈ ਗਿਆ। ਜਿਹੜਾ ਚਾਰ ਪੰਜ ਸੌ ਬਣਨਾ ਸੀ, ਆਪਾਂ ਨੂੰ ਉਹ ਨਹੀਂ ਮਿਲਣਾ। ਲੈਸ਼ ਤਾਂ ਉਹਨੇ ਆਪੇ ਭਾਲ ਲਈ।
ਬੇਬੇ, ਕੋਈ ਸੌ ਦੋ ਸੌ ਤੇ ਦੇਣਗੇ ਹੀ।
ਕੀ ਪਤਾ ਨਹੀਂ ਦੇਣਾ ਉਹਨਾਂ ਨੇ। ਜਿਹੜੇ ਲੈਸ਼ ਤਾਂ ਉਹਨਾਂ ਨੇ ਆਪਦੇ ਆਪ ਭਾਲ ਲਈ।
ਤੇ ਆਪਣਾ ਜਿਹੜਾ ਤੇਲ ਲੱਗਾ ਹੈ?
ਤੇ ਉਹ ਸੋ ਉਹਨਾਂ ਨੇ ਮੀਟਰ ਵੀ ਤੇਲ ਲੱਗਾ ਉਹਨਾਂ ਦਾ। ਮਿਹਨਤ ਕਰਕੇ ਵੇਖ ਲਈਏ।
ਚੱਲ ਕੋਈ ਨਾ ਬੇਬੇ, ਮੈਂ ਮਿੰਨਤਾਂ ਕਰਕੇ ਵੇਖਦਾ, ਸੌ ਦੋ ਸੌ ਨਹੀਂ ਤੇ ਪੰਜਾਹ ਤੇ ਦੇਣਗੇ ਹੀ, ਜਿਹੜੇ ਮਸ਼ੀਨ 'ਚ ਪਏ।
ਹਾਂ, ਮਿਹਨਤ ਮਿਹਨਤ ਕਰ ਦੇਣਗੇ। ਹਾਂ, ਮੈਂ ਹਾਂ, ਮਿਹਨਤ ਕਰ ਲਾ, ਮਿਹਨਤ ਕਰ ਲਾ।
ਹਾਂ। ਸੋ ਭੈਣ ਜੀ, ਬੜੀ ਖੁਸ਼ੀ ਹੋਈ ਤੁਹਾਡੀ ਲੈਸ਼ ਲੱਭ ਗਈ। ਅਸੀਂ ਤਾਂ ਇੰਨੀ ਦੂਰੋਂ ਆਏ, ਸਾਡਾ ਦੋ ਤਿੰਨ ਸੌ ਦਾ ਤੇ ਤੇਲ ਹੀ ਲੱਗ ਗਿਆ ਏ।
ਚੰਗਾ ਜੀ, ਨਮਸਤੇ, ਪੈ ਜਾਓ ਆਪਦੇ ਰਸਤੇ।
ਤਾਂ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਇਹਨਾਂ ਨੂੰ ਤਾਂ ਆਪਾਂ ਨੇ ਇੱਕ ਰੁਪਈਆ ਵੀ ਨਹੀਂ ਦੇਣਾ।
ਇਹ ਤੇ ਮਾੜੀ ਕਰ ਗਏ ਬੇਬੇ।
ਮੇਰੀਆਂ ਤੇ ਖੱਖੜੀਆਂ ਵਿੱਚੇ ਰਹਿ ਗਈਆਂ ਨਾ।
ਤੇ ਬੇਬੇ, ਮੇਰਾ ਚੰਡੀਗੜ੍ਹ ਵਿੱਚ ਰਹਿ ਗਿਆ।
ਕੱਕੜੀਆ
ਤੇ ਮੇਰੀਆਂ ਖੱਖੜੀਆਂ ਵੀ ਵਿੱਚੇ ਰਹਿ ਗਈਆਂ।
ਬਾਕੀ ਗੱਲਾਂ ਦੀਆਂ ਗੱਲਾਂ, ਤੁਹਾਡੀ ਗੱਡੀ ਬਹੁਤ ਸੋਹਣੀ ਆ।
ਪੰਜਾਹ ਚੱਕੋ ਜੀ।
ਹਨਾ ਜੀ, ਬਹੁਤ ਸੋਹਣੀ ਗੱਡੀ ਆ।
ਤੁਹਾਨੂੰ ਸੋਹਣੀ ਲੱਗੀ?
ਬਹੁਤ ਸੋਹਣੀ ਆ, ਸਿਰਾ ਹੀ ਆ ਜੀ। ਚਲੋ ਠੀਕ ਆ ਭੈਣ ਜੀ, ਚੱਲੀਏ ਬੇਬੇ।
ਚਲੋ।
ਬੇਬੇ, ਤੇਰੀਆਂ ਖੱਖੜੀਆਂ ਦਾ ਇੰਤਜ਼ਾਮ ਹੋ ਗਿਆ ਵਾ। ਹੈਲੋ, ਹਾਂਜੀ, C I D case. ਅੱਛਾ, ਲਾਸ਼।
ਲਾਸ਼ ਕਿ ਲੈਸ਼?
ਬੇਬੇ, ਲਾਸ਼।
ਚੰਗੀ ਤਰ੍ਹਾਂ ਪੁੱਛ ਲਓ, ਲੈਸ਼ ਨਾ ਹੋਵੇ।
ਲਾਸ਼ ਕਿੱਥੇ? ਅਸੀਂ ਆ ਗਏ ਹੁਣੇ। ਚੱਲੀਏ ਬੇਬੇ।
ਚਲੋ ਚਲੋ।
To be continue.
ਦੇਖਿਆ, ਮੈਂ ਲੈਸ ਲੱਭ ਲਈ ਸੀ।
ਅੱਛਾ, ਪਾਰਟ ਟੂ ਇਹਦਾ ਦੇਖਾਂਗੇ, ਹੈਨਾ?
ਹਾਂ, ਬਹੁਤ ਮਜ਼ੇਦਾਰ ਹੈ ਦੇਖਾਂਗੇ।
ਬੇਬੇ ਬੇਬੇ ਜੇ ਖੱਖੜੀਆਂ ਦਾ ਇੰਤਜ਼ਾਮ ਉਹਨੇ ਕਰ ਲਈ, ਪੰਜਾਹ ਰੁਪਏ ਚੁੱਕ ਲੈ ਉਹਨੇ ਜਾਂਦੇ ਜਾਂਦਾ ਹੈ।
ਤੇ ਹੁਣ ਵੀ ਹਾਂ ਹੁਣ ਹਾਂ, ਹੁਣ ਵੀ ਇਹ ਕੋਈ ਲਾਸ਼ ਹੀ ਹੈ ਕਿ ਫੇਰ ਲੈਸ ਹੈ ਤੇ ਕੀ ਹੈ ਬਈ, ਇਹ ਆਪਣਾ ਸਾਰਾ ਮਸਲਾ ਸੋਲਵ ਕਰਦੇ ਨੇ।
ਅੱਛਾ, ਇਹ ਚੰਗੀ ਸੀ ਆਈਡੀ ਵੀ ਉਹਦੇ ਪੈਸੇ ਚੁੱਕੀ ਆਣ ਡੇਢ ਸਗੋਂ ਕੇਸ ਸੋਲਵ ਕਰਨ ਦੀ ਬਜਾਏ ਅਗਾਂਹ ਨਵਾਂ ਕੇਸ ਬਣਾਈ ਜਾਣ।
ਹਾਂ
ਅੱਛਾ, ਇੱਦਾਂ ਦੇ ਲੋਕ ਵੇਖ ਲੈ ਹੁੰਦੇ ਨੇ, ਹਨਾ? ਪੁਲਿਸ 'ਚ ਵੀ ਇੱਦਾਂ ਦੇ ਹੁੰਦੇ ਨੇ, ਉਹਨਾਂ ਨੂੰ ਸਿਰਫ ਆਪਣੇ ਪੈਸਿਆਂ ਨਾਲ ਹੁੰਦਾ ਠੱਗ ਠੋਰੀ ਲਾਉਣ ਦਾ।
ਹਾਂ।
ਉਹ ਘਰੋਂ ਹੀ ਜ਼ਿਹਨ ਬਣਾ ਕੇ ਆਉਂਦੇ ਨੇ ਕਿ ਅੱਜ ਕਿਸੇ ਨਾ ਕਿਸੇ ਨੂੰ ਠੱਗਣਾ।
ਠੱਗਣਾ।
ਆਵਾਮ ਦੇ ਫਿਕਰ ਨਹੀਂ ਹੁੰਦੀ, ਆਵਾਮ ਦੇ ਮਸਲੇ ਸੁਲਝਾਉਣ ਦਾ ਉਹਨਾਂ ਨੂੰ ਨਹੀਂ ਹੁੰਦਾ। ਉਹਨਾਂ ਨੂੰ ਇਹ ਹੁੰਦਾ ਉਹ ਕਿੱਥੋਂ ਬਣਾਉਣੇ ਨੇ, ਕਿੱਦਾਂ ਬਣਾਉਣੇ ਨੇ।
ਅੱਜ ਕਿੱਥੋਂ ਪੈਸੇ ਬਣਾਉਣੇ ਨੇ, ਕਿੱਦਾਂ ਲੱਭਣੇ ਨੇ, ਔਰ ਕਿਸੇ ਇੱਕ ਗਰੀਬ ਬੰਦੇ ਦਾ ਨੁਕਸਾਨ ਹੋਇਆ ਹੁੰਦਾ, ਉਹਦਾ ਨੁਕਸਾਨ ਦਾ ਜਿਹੜਾ ਹੋਇਆ ਹੁੰਦਾ, ਉਹਨਾਂ ਜਿਹੜਾ ਪਾਣੀ ਖਰਚਾ ਪਾਣੀ ਦੋ, ਤੁਹਾਡੀ ਫਿਰ ਤਫਤੀਸ਼ ਕਰਨੇ ਆ।
ਹਾਂ ਤਾਂ ਖਰਚਾ ਪਾਣੀ, ਯਾਨੀ ਕਿ ਖਰਚਾ ਪਾਣੀ ਜਿੰਨਾ ਚਿਰ ਮਿਲੇ ਨਾ ਨਾ ਉਹਨਾਂ ਨੂੰ, ਜਾਂ ਜਿੰਨਾ ਚਿਰ ਉਹਨਾਂ ਦੀ ਦਿਹਾੜੀ ਨਾ।
ਹਾਂਜੀ।
ਮੈਂ ਤਾਂ ਬਲਕਿ ਐਸੇ ਐਸਿਆਂ ਨੂੰ ਵੀ ਜਾਣਦਾ ਕਿ ਜਿਹੜੇ ਆਂਦੇ ਨੇ ਵੀ ਦਸ ਹਜ਼ਾਰ ਦਿਹਾੜੀ ਨਾ ਨਾ ਬਣੇ ਸਾਡੀ, ਆਪਣੇ ਆਪਣੇ ਵਾਲੇ ਪਾਸੇ, ਬਲਕਿ ਚੰਗਾ ਭਲਾ ਮੇਰੇ ਜਾਣਨ ਵਾਲਾ, ਦਸ ਹਜ਼ਾਰ ਦਿਹਾੜੀ ਨਾ ਬਣੇ ਤੇ ਘਰ ਨੂੰ ਦਿਲ ਹੀ ਨਹੀਂ ਕਰਦਾ।
ਹੂੰ
ਇੱਦਾਂ ਦੇ ਪੁਲਿਸ ਵਾਲੇ ਵੀ ਹੈ ਨੇ, ਵੇਖ ਲੈ ਕਮਾਲ ਕਰਦੇ ਨੇ। ਘਰੋਂ ਹੀ ਜ਼ਿਹਨ ਯਾਨੀ ਕਿ ਪੈਸੇ ਦਾ ਬਣਾ ਕੇ ਜਾਂਦੇ ਨੇ ਵੀ ਪੈਸਾ ਬਣੇਗਾ ਤੇ ਆਉਣਾ ਵਾਪਸ।
ਹੂੰ ਬਿਲਕੁਲ।
ਅਫਸੋਸ ਯਾਰ ਇਹੋ ਜਿਹੀ ਜ਼ਿਹਨੀਅਤ 'ਤੇ। ਬਾਕੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਨਵੀਂ ਵੀਡੀਓ ਦੇ ਨਾਲ, ਇਹਦਾ ਨੈਕਸਟ ਪਾਰਟ ਵੀ ਆਪਾਂ ਦੇਖਾਂਗੇ। ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।